ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਖੱਟੀ ਮਿੱਠੀ ਸਬਜ਼ੀ ਬਣਾਵਾਂਗੇ। ਇਹ ਚਟਪਟੀ ਕਰਾਰੀ ਸਬਜ਼ੀ ਸਭ ਨੂੰ ਹੀ ਬਹੁਤ ਪਸੰਦ ਆਏਗੀ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇਹ ਸਬਜ਼ੀ ਬਣਾਉਣ ਦੇ ਲਈ ਆਪਾਂ ਇਮਲੀ ਨੂੰ ਭਿਉਂ ਕੇ ਰੱਖ ਦੇਵਾਂਗੇ। ਇੱਥੇ ਆਪਾਂ ਇੰਨੀ ਕੁ ਇਮਲੀ ਲਈ ਹੈ, ਇਸ ਨੂੰ ਆਪਾਂ ਭਿਉਂ ਕੇ ਰੱਖ ਦੇਵਾਂਗੇ। ਇਹ ਬਹੁਤ ਹੀ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਮਲੀ ਨੂੰ ਆਪਾਂ ਥੋੜੀ ਦੇਰ ਦੇ ਲਈ ਢੱਕ ਕੇ ਭਿਉਂ ਕੇ ਰੱਖ ਦੇਵਾਂਗੇ। ਹੁਣ ਥੋੜੀ ਦੇਰ ਬਾਅਦ ਆਪਾਂ ਇਮਲੀ ਨੂੰ ਵੇਖ ਲੈਂਦੇ ਹਾਂ, ਇਮਲੀ ਥੋੜੀ ਨਰਮ ਹੋ ਚੁੱਕੀ ਹੈ। ਚਮਚ ਦੇ ਨਾਲ ਜਾਂ ਹੱਥ ਦੇ ਨਾਲ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਮਸਲ ਲਵਾਂਗੇ। ਇਹ ਚਟਪਟੀ ਜਿਹੀ ਸਬਜ਼ੀ ਸਭ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ, ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਾਂ ਇਮਲੀ ਨੂੰ ਛਾਣ ਲਵਾਂਗੇ। ਚੰਗੀ ਤਰ੍ਹਾਂ ਇਮਲੀ ਨੂੰ ਛਾਣ ਲਵਾਂਗੇ। ਅੱਜ ਆਪਾਂ ਆਲੂਆਂ ਦੀ ਬਹੁਤ ਹੀ ਟੇਸਟੀ ਤੇ ਚਟਪਟੀ ਜਿਹੀ ਸਬਜ਼ੀ ਬਣਾਵਾਂਗੇ। ਇਸ ਨੂੰ ਆਪਾਂ ਇਮਲੀ ਪਾ ਕੇ ਬਣਾਵਾਂਗੇ ਤੇ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਹੁਣ ਆਪਾਂ ਸਾਰੀ ਇਮਲੀ ਨੂੰ ਛਾਣ ਲਿਆ ਹੈ। ਹੁਣ ਆਪਾਂ ਸਬਜ਼ੀ ਕੱਟ ਲਵਾਂਗੇ। ਇਸ ਦੇ ਲਈ ਇੱਥੇ ਆਪਾਂ ਆਲੂ ਲਏ ਨੇ। ਮੈਂ ਇੱਥੇ ਛੋਟੇ ਸਾਈਜ਼ ਦੇ ਆਲੂ ਲਏ ਨੇ, ਆਪਾਂ ਵੱਡੇ ਸਾਈਜ਼ ਦੇ ਆਲੂ ਵੀ ਲੈ ਸਕਦੇ ਹਾਂ ਇਹ ਸਬਜ਼ੀ ਬਣਾਉਣ ਦੇ ਲਈ। ਇੱਥੇ ਆਪਾਂ ਬਰਤਨ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਲਿਆ ਹੈ। ਪਾਣੀ ਦੇ ਵਿੱਚ ਆਪਾਂ ਆਲੂਆਂ ਨੂੰ ਛਿੱਲ ਲਵਾਂਗੇ ਤਾਂ ਕਿ ਆਲੂ ਕਾਲੇ ਨਾ ਪੈਣ। ਇਸ ਦੇ ਉੱਪਰ ਆਪਾਂ ਛਾਨਣੀ ਰੱਖ ਕੇ ਆਲੂਆਂ ਨੂੰ ਕੱਟ ਲਵਾਂਗੇ। ਇਸ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਪਾਣੀ ਦੇ ਵਿੱਚ ਆਲੂਆਂ ਨੂੰ ਕੱਟ ਲਵਾਂਗੇ, ਇਸ ਦੇ ਨਾਲ ਆਲੂ ਕਾਲੇ ਵੀ ਨਹੀਂ ਪੈਣਗੇ ਤੇ ਇਹਨਾਂ ਦਾ ਐਕਸਟਰਾ ਸਟਾਰਚ ਵੀ ਨਿਕਲ ਜਾਏਗਾ। ਆਲੂਆਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ।
ਇਹ ਛੋਟੇ ਆਲੂ ਨੇ, ਇਸ ਦੇ ਲਈ ਆਪਾਂ ਇਸ ਨੂੰ ਚਾਰ ਪੀਸਿਸ ਦੇ ਵਿੱਚ ਕੱਟਾਂਗੇ ਇਸ ਤਰੀਕੇ ਦੇ ਨਾਲ ਤੇ ਪਾਣੀ ਦੇ ਵਿੱਚ ਕੱਟਦੇ ਜਾਵਾਂਗੇ ਆਪਾਂ ਆਲੂਆਂ ਨੂੰ। ਕਈ ਵਾਰ ਆਪਾਂ ਇੱਕੋ ਤਰੀਕੇ ਦੀ ਸਬਜ਼ੀ ਖਾ ਕੇ ਅੱਕ ਜਾਂਦੇ ਹਾਂ ਤੇ ਆਪਣਾ ਮਨ ਹੁੰਦਾ ਹੈ ਕਿ ਆਪਾਂ ਕੁਛ ਚਟਪਟੀ ਤੇ ਕਰਾਰੀ ਜਿਹੀ ਸਬਜ਼ੀ ਖਾਈਏ, ਤਾਂ ਆਪਾਂ ਇਹ ਸਬਜ਼ੀ ਬਣਾ ਸਕਦੇ ਹਾਂ। ਕਈ ਵਾਰ ਆਪਾਂ ਚਾਟ ਬਣਾ ਕੇ ਵੀ ਨਹੀਂ ਖਾਣਾ ਚਾਹੁੰਦੇ, ਸਨੈਕਸ ਵਗੈਰਾ, ਤੇ ਆਪਣਾ ਕੁਝ ਚਟਪਟਾ ਖਾਣ ਨੂੰ ਵੀ ਮਨ ਹੁੰਦਾ ਹੈ, ਤਾਂ ਆਪਾਂ ਇਹ ਸਬਜ਼ੀ ਬਣਾ ਸਕਦੇ ਹਾਂ। ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਚਟਪਟੀ ਜਿਹੀ ਬਣ ਕੇ ਤਿਆਰ ਹੁੰਦੀ ਹੈ। ਇਸ ਸਬਜ਼ੀ ਦੇ ਨਾਲ ਆਪਾਂ ਰੋਟੀ ਤਾਂ ਖਾ ਹੀ ਸਕਦੇ ਹਾਂ ਤੇ ਇਸ ਨੂੰ ਚਾਟ ਵਜੋਂ ਵੀ ਖਾ ਸਕਦੇ ਹਾਂ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਹ ਟੇਸਟੀ ਜਿਹੀ ਸਬਜ਼ੀ ਨੂੰ ਬਣਾ ਕੇ ਖਾ ਸਕਦੇ ਹਾਂ। ਇਸ ਨੂੰ ਬਣਾਉਣਾ ਬਹੁਤ ਜ਼ਿਆਦਾ ਆਸਾਨ ਹੈ। ਮੈਂ ਇੱਥੇ ਛੋਟੇ ਸਾਈਜ਼ ਦੇ ਆਲੂ ਲਏ ਨੇ, ਜੇਕਰ ਆਪਣੇ ਕੋਲ ਵੱਡੇ ਸਾਈਜ਼ ਦੇ ਆਲੂ ਹੋਣਗੇ ਤਾਂ ਆਪਾਂ ਵੱਡੇ ਸਾਈਜ਼ ਦੇ ਆਲੂ ਲੈ ਲਵਾਂਗੇ ਇਹ ਸਬਜ਼ੀ ਬਣਾਉਣ ਦੇ ਲਈ। ਇਸ ਤਰ੍ਹਾਂ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ ਤੇ ਇਸ ਤਰੀਕੇ ਦੇ ਨਾਲ ਕੱਟ ਕੇ ਪਾਣੀ ਦੇ ਵਿੱਚ ਆਪਾਂ ਇਹਨਾਂ ਨੂੰ ਰੱਖ ਲਵਾਂਗੇ। ਇਹ ਚਟਪਟੀ ਜਿਹੀ ਸਬਜ਼ੀ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਆਏਗੀ। ਸਾਰੇ ਆਲੂਆਂ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਆਲੂ ਦੀ ਤਾਂ ਜੀ ਹਰ ਰੈਸਪੀ ਹੀ ਬਹੁਤ ਵਧੀਆ ਬਣਦੀ ਹੈ ਤੇ ਸਬਜ਼ੀ ਵੀ ਬਹੁਤ ਹੀ ਵਧੀਆ ਬਣੇਗੀ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ।
ਇਹ ਬਹੁਤ ਹੀ ਆਸਾਨ ਰੈਸਪੀ ਹੈ। ਜਦੋਂ ਵੀ ਕੁਛ ਚਟਪਟਾ ਖਾਣ ਨੂੰ ਮਨ ਕਰੇ ਤਾਂ ਆਪਾਂ ਇਹ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਮੈਂ ਆਲੂਆਂ ਨੂੰ ਇਸ ਤਰ੍ਹਾਂ ਕੱਟਿਆ ਹੈ। ਜ਼ਿਆਦਾ ਆਲੂਆਂ ਨੂੰ ਆਪਾਂ ਮੋਟਾ ਵੀ ਨਹੀਂ ਕੱਟਾਂਗੇ ਤੇ ਜ਼ਿਆਦਾ ਬਰੀਕ ਵੀ ਨਹੀਂ ਕੱਟਾਂਗੇ। ਕੱਟੇ ਹੋਏ ਆਲੂਆਂ ਨੂੰ ਆਪਾਂ ਇਹ ਪਾਣੀ ਦੇ ਵਿੱਚ ਰੱਖ ਲਵਾਂਗੇ, ਛਾਨੀ ਦੇ ਵਿੱਚੋਂ ਕੱਢ ਕੇ। ਇਸ ਤਰ੍ਹਾਂ ਸਾਰੇ ਆਲੂਆਂ ਨੂੰ ਛਿੱਲ ਲਵਾਂਗੇ। ਆਲੂਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਅੱਜ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਤੇ ਟੇਸਟੀ ਜਿਹੀ ਸਬਜ਼ੀ ਬਣਾਵਾਂਗੇ। ਸਬਜ਼ੀ ਘਰ ਵਿੱਚ ਸਭ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਹੁਣ ਮੈਂ ਸਾਰੇ ਆਲੂਆਂ ਨੂੰ ਇਸੇ ਤਰ੍ਹਾਂ ਕੱਟ ਲਵਾਂਗੀ। ਸਾਰੀ ਸਬਜ਼ੀ ਨੂੰ ਆਪਾਂ ਕੱਟ ਲਿਆ ਹੈ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ ਤਾਂ ਕਿ ਇਸ ਦਾ ਪਾਣੀ ਚੰਗੀ ਤਰ੍ਹਾਂ ਸਾਫ਼ ਹੋ ਜਾਵੇ। ਜਿੰਨਾ ਟਾਈਮ ਇਸ ਦਾ ਪਾਣੀ ਸਾਫ਼ ਨਹੀਂ ਹੋ ਜਾਂਦਾ, ਉਨਾ ਟਾਈਮ ਆਪਾਂ ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਵਾਂਗੇ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਇਸ ਦੇ ਲਈ ਆਪਾਂ ਜੋ ਇਮਲੀ ਨੂੰ ਛਾਣ ਕੇ ਅਲੱਗ ਕਰਕੇ ਰੱਖਿਆ ਸੀ, ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਗੁੜ ਪਾਵਾਂਗੇ। ਇਸ ਦੇ ਵਿੱਚ ਆਪਾਂ ਗੁੜ ਨੂੰ ਪਾਵਾਂਗੇ ਤਾਂ ਕਿ ਸਬਜ਼ੀ ਚਟਪਟੀ ਜਿਹੀ ਬਣ ਕੇ ਤਿਆਰ ਹੋਵੇ।
ਗੁੜ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਇਮਲੀ ਦੇ ਵਿੱਚ ਤੇ ਹੁਣ ਆਪਾਂ ਸਬਜ਼ੀ ਬਣਾਵਾਂਗੇ। ਪੈਨ ਦੇ ਵਿੱਚ ਆਪਾਂ ਤੇਲ ਨੂੰ ਗਰਮ ਕਰ ਲਵਾਂਗੇ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ, ਫਿਰ ਇਸ ਦੇ ਵਿੱਚ ਜੀਰਾ ਪਾਵਾਂਗੇ। ਜੀਰੇ ਨੂੰ ਵੀ ਥੋੜ੍ਹਾ ਜਿਹਾ ਪਕਾ ਲਵਾਂਗੇ, ਫਿਰ ਇਸ ਦੇ ਵਿੱਚ ਆਲੂ ਪਾਵਾਂਗੇ। ਆਲੂਆਂ ਨੂੰ ਆਪਾਂ ਇਸ ਤਰੀਕੇ ਦਾ ਕੱਟਿਆ ਹੈ, ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਬਰੀਕ, ਤਾਂ ਕਿ ਆਲੂ ਸਬਜ਼ੀ ਦੇ ਵਿੱਚ ਘੁਲਣ ਨਾ, ਪੱਕ ਜਾਣ। ਇਸ ਦੇ ਲਈ ਆਪਾਂ ਆਲੂਆਂ ਨੂੰ ਇਸ ਤਰੀਕੇ ਨਾਲ ਕੱਟਿਆ ਹੈ। ਆਲੂਆਂ ਨੂੰ ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਅੱਜ ਇਹ ਸਬਜ਼ੀ ਨੂੰ ਆਪਾਂ ਬਿਨਾਂ ਪਿਆਜ਼, ਬਿਨਾਂ ਹਰੀਆਂ ਮਿਰਚਾਂ ਤੋਂ ਬਣਾਵਾਂਗੇ, ਕਿਉਂਕਿ ਇਸੇ ਤਰ੍ਹਾਂ ਹੀ ਬਹੁਤ ਜ਼ਿਆਦਾ ਟੇਸਟੀ ਬਣੇਗੀ। ਆਲੂਆਂ ਨੂੰ ਆਪਾਂ ਢੱਕ ਕੇ ਪਕਾ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਜਲਦੀ ਪੱਕ ਜਾਣ। ਹੁਣ ਆਪਾਂ ਸਬਜ਼ੀ ਨੂੰ ਹਿਲਾ ਲਵਾਂਗੇ। ਜੇਕਰ ਤੁਸੀਂ ਇਹ ਸਬਜ਼ੀ ਨਹੀਂ ਬਣਾਈ ਤਾਂ ਇੱਕ ਵਾਰ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦੇ ਪੇਸਟ ਨੂੰ ਮਿਕਸ ਕਰਕੇ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਥੋੜ੍ਹੀ ਦੇਰ ਦੇ ਲਈ ਬਿਨਾਂ ਢੱਕੇ ਤੋਂ ਪਕਾ ਲਵਾਂਗੇ। ਨਮਕ ਪਾਵਾਂਗੇ ਸਬਜ਼ੀ ਦੇ ਵਿੱਚ। ਨਮਕ ਸਵਾਦ ਅਨੁਸਾਰ ਐਡ ਕਰਾਂਗੇ। ਬਹੁਤ ਹੀ ਘੱਟ ਸਮੇਂ ਦੇ ਵਿੱਚ ਆਲੂ ਦੀ ਟੇਸਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਵੀ ਬਣ ਜਾਂਦੀ ਹੈ। ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਆਪਾਂ ਸਬਜ਼ੀ ਨੂੰ ਦੁਬਾਰਾ ਤੋਂ ਵੇਖ ਲੈਂਦੇ ਹਾਂ।
ਆਲੂ ਦੀ ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਆਪਾਂ ਇਸ ਦੇ ਵਿੱਚ ਇਹ ਇਮਲੀ ਪਾਵਾਂਗੇ, ਜਿਸ ਵਿੱਚ ਆਪਾਂ ਗੁੜ ਮਿਕਸ ਕਰਕੇ ਰੱਖਿਆ ਸੀ। ਸਬਜ਼ੀ ਨੂੰ ਪਕਾ ਲਵਾਂਗੇ ਚੰਗੀ ਤਰ੍ਹਾਂ। ਕੁਝ ਮਸਾਲੇ ਪਾਵਾਂਗੇ। ਰੈੱਡ ਚਿੱਲੀ ਪਾਊਡਰ ਪਾਵਾਂਗੇ ਇੱਕ ਚਮਚ, ਅੱਧਾ ਚਮਚ ਬਲੈਕ ਪੇਪਰ ਪਾਵਾਂਗੇ, ਗਰਮ ਮਸਾਲਾ ਪਾਵਾਂਗੇ ਇੱਕ ਚਮਚ। ਨਮਕ ਆਪਾਂ ਪਹਿਲਾਂ ਹੀ ਇਸ ਵਿੱਚ ਐਡ ਕਰ ਦਿੱਤਾ ਸੀ। ਹਲਦੀ ਪਾਊਡਰ ਪਾਵਾਂਗੇ, ਇੱਕ ਚਮਚ ਹਲਦੀ ਪਾਊਡਰ ਪਾਵਾਂਗੇ। ਤੇ ਇਹ ਜੋ ਜੋ ਮਸਾਲੇ ਪਾਏ ਨੇ, ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਪਕਾ ਲਵਾਂਗੇ ਸਬਜ਼ੀ ਨੂੰ। ਇਸ ਤਰੀਕੇ ਦੇ ਨਾਲ ਬਣੀ ਹੋਈ ਚਟਪਟੀ ਜਿਹੀ ਆਲੂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਸਬਜ਼ੀ ਚੰਗੀ ਤਰ੍ਹਾਂ ਪੱਕ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਢੱਕ ਕੇ ਪਕਾ ਲਵਾਂਗੇ। ਵਿੱਚ ਵਿੱਚ ਦੀ ਆਪਾਂ ਸਬਜ਼ੀ ਨੂੰ ਹਿਲਾਉਂਦੇ ਰਵਾਂਗੇ। ਸਬਜ਼ੀ ਪੱਕ ਰਹੀ ਹੈ, ਇਸ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਜੇਕਰ ਤੁਹਾਨੂੰ ਇਹ ਸਬਜ਼ੀ ਦੀ ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਸਬਜ਼ੀ ਨੂੰ ਹਿਲਾ ਕੇ ਆਪਾਂ ਸਬਜ਼ੀ ਨੂੰ ਦੁਬਾਰਾ ਤੋਂ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਵੇਖ ਲੈਂਦੇ ਹਾਂ, ਸਬਜ਼ੀ ਪੱਕ ਚੁੱਕੀ ਹੈ ਜਾਂ ਨਹੀਂ। ਸਬਜ਼ੀ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ।
ਵੈਸੇ ਤਾਂ ਇਹ ਸਬਜ਼ੀ ਪੱਕ ਚੁੱਕੀ ਹੈ, ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ ਸਬਜ਼ੀ। ਵੈਸੇ ਤਾਂ ਇਹ ਸਬਜ਼ੀ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ, ਪਰ ਫਿਰ ਵੀ ਆਪਾਂ ਵੇਖ ਲੈਂਦੇ ਹਾਂ ਕਿ ਸਬਜ਼ੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ, ਆਲੂ ਚੰਗੀ ਤਰ੍ਹਾਂ ਪੱਕ ਚੁੱਕੇ ਨੇ ਜਾਂ ਨਹੀਂ। ਤੁਸੀਂ ਦੇਖ ਸਕਦੇ ਹੋ ਆਲੂ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਸਬਜ਼ੀ ਤਿਆਰ ਹੈ। ਇਸ ਨੂੰ ਆਪਾਂ ਸਰਵ ਕਰ ਲਵਾਂਗੇ। ਗਰਮ ਗਰਮ ਸਬਜ਼ੀ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਹ ਸਬਜ਼ੀ ਨੂੰ ਬਣਾ ਕੇ ਰੋਟੀ ਪਰੌਂਠੇ ਦੇ ਨਾਲ ਖਾ ਸਕਦੇ ਹਾਂ। ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਵੀ ਜਾਂਦੀ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।